ਵਾ ਤੇ ਫੇਰ ਅਸੀਂ ਕੀ ਕਰ ਸਕਣਾ ਵਾ?
ਠੰਡ ਦੇ ਵਿੱਚ
ਕੀ ਕਰਨਾ ਫਿਰ, ਆਪਣੀਆਂ ਮਜਬੂਰੀਆਂ ਵਾ। ਕਿੱਥੋਂ ਛੱਤ ਲਿਆ ਕੇ ਪੈਸਾ ਮਿਲੇ ਤੇ ਮੈਂ ਫੇਰ ਹੀ ਜਾ ਕੇ ਕਰਾਂ। ਜੇ ਮੇਰੀ ਇੰਨੀ ਆਮਦਨ ਹੈ ਨਹੀਂ ਤੇ ਮੈਂ ਕਿੱਥੋਂ ਲਿਆ ਕੇ ਲੈਂਟਰ ਪਾ ਸਕਦੀ ਕਮਰੇ ਉੱਤੇ? ਮਸਾਂ ਮੇਰੇ ਆਪਣੇ ਘਰ ਦੇ ਬੱਚਿਆਂ ਦਾ ਗੁਜ਼ਾਰਾ ਹੋ ਸਕਦਾ ਵਾ।
ਤੁਸੀਂ ਕੰਮ ਕੀ ਕਰਦੇ?
ਮੈਂ ਬੋਤਲਾਂ ਵਾਲੀ ਫੈਕਟਰੀ ਵਿੱਚ ਜਾਂਦੀ ਹਾਂ।
ਕਿੰਨੇ ਕੁ ਪੈਸੇ ਮਿਲ ਜਾਂਦੇ ਆ?
ਮੈਨੂੰ ਦੋ ਸੌ ਰੁਪਏ ਦਿਹਾੜੀ ਮਿਲਦੀ ਏ, ਚਾਲੀ ਰੁਪਏ ਮੇਰਾ ਕਿਰਾਇਆ ਲੱਗ ਜਾਂਦਾ, ਇੱਕ ਸੌ ਸੱਠ ਰੁਪਏ ਬਚਦੇ ਮੈਨੂੰ।
ਇੱਕ ਸੌ ਸੱਠ। ਘਰ ਵਾਲੇ ਕਿੱਥੇ ਤੁਹਾਡੇ?
ਈ ਰਿਕਸ਼ਾ ਚਲਾਉਂਦੇ ਆ, ਉਹ ਵੀ ਕਿਰਾਏ ਤੇ। ਤਿੰਨ ਸੌ ਰੁਪਈਆ ਦਿਹਾੜੀ ਉਹ ਕਿਰਾਇਆ ਦਿੰਦਾ ਏ ਆ ਤੇ ਸੌ ਜਾਂ ਦੋ ਸੌ ਰੁਪਇਆ ਕਿਸੇ ਵੇਲੇ ਲਿਆ ਕੇ ਦਿੰਦੇ ਆ, ਬਚਤ ਹੁੰਦੀ ਤੇ ਕਿਸੇ ਵੇਲੇ ਨਹੀਂ ਵੀ।
ਪਰਿਵਾਰ ਵਾਸਤੇ।
ਪੰਜ ਸੌ ਦਾ ਨੋਟ ਦਾ ਬਣਦਾ ਕੁਛ ਨਹੀਂ ਹੈ। ਪੰਜ ਉਹਦਾ ਇੱਕ- ਇੱਕੋ ਵਾਰੀ ਜਾ ਕੇ ਸੌ ਰੁਪਏ ਦਾ ਥੋੜਾ ਥੋੜਾ ਸਮਾਨ ਖ- ਕ- ਲਿਆ ਕੇ ਤੇ ਮਾ- ਮਾੜਾ ਮੋਟਾ ਆਪਣਾ ਗੁਜ਼ਾਰਾ ਕਰੀਦਾ ਵਾ। ਕੀ ਕਰੀਏ ਫਿਰ? ਬਾਹਰ ਕਿਹਨੂੰ ਰੋ ਕੇ ਦੱਸਾਂਗੇ? ਜਾਂ ਤਾਂ ਕੋਈ ਮੇਰੀ ਹੈਲਪ ਕਰਨ ਵਾਲਾ ਹੋਵੇ ਤਾਂ ਕੋਈ ਕਰ ਸਕਦਾ।
ਬਾਹਰ
ਮੇਰਾ ਨਾਮ ਕੁਲਦੀਪ ਸਿੰਘ ਜੀ।
ਦੁਬਾਰਾ ਦੱਸੋ।
ਕੁਲਦੀਪ ਸਿੰਘ ਜੀ।
ਕੀ ਕੰਮ ਕਰਦੇ?
ਆਟੋ ਰਿਕਸ਼ਾ ਇਹ ਚਲਾਉਂਦਾ।
ਠੰਡ ਦੇ ਵਿੱਚ ਗੁਜ਼ਾਰਾ ਹੁੰਦਾ?
ਮੁਸ਼ਕਲ ਹੈ ਜੀ।
ਕਿੰਨੇ ਕੁ ਪੈਸੇ ਬਣ ਜਾਂਦੇ ਆ?
ਪੰਜ ਸੌ ਰੁਪਏ ਬਣਦਾ ਜੀ।
ਤੇ ਕਿਰਾਇਆ ਕਿਰਾਏ ਤੇ ਘੱਟ
ਕਿਰਾਏ ਤੇ ਆ।
ਕਿਰਾਇਆ?
ਤਿੰਨ ਸੌ ਰੁਪਏ।
ਦੋ ਸੌ ਰੁਪਏ ਤੁਹਾਨੂੰ ਬਚਦਾ?
ਹਾਂਜੀ।
ਘਰ ਕਿੱਥੇ?
ਦੋ ਸੌ ਰੁਪਏ ਬਚਦਾ ਜੀ।
ਘਰ ਕਿੱਦਾਂ ਦੇ?
ਬਸ ਬਹੁਤ ਟਾਈਮ ਤੇ ਪਾਸ ਫਿਰ ਕਰਨਾ ਹੀ ਪੈਣਾ, ਕੀ ਕਰੀਏ।
ਘਰ ਕੌਣ ਕੌਣ ਹੈਗਾ?
ਘਰ ਪਰਿਵਾਰ ਮੇਰਾ ਸਾਰਾ ਹੀ ਆ।
ਕਿੰਨੇ ਜੀ ਘਰ? ਫਿਰ ਗੁਜ਼ਾਰਾ ਕਿੱਦਾਂ ਚੱਲਦਾ ਇਹਦਾ?
ਮੁਸ਼ਕਲ ਆ ਭਾਜੀ।
ਤੇ ਘਰ ਦੇ ਹਾਲਾਤ ਵੀ ਤੁਹਾਡੇ ਦੇਖੇ ਆ, ਛੱਤਾਂ ਵੀ
ਹਾਂਜੀ, ਇਸੇ ਕਰਕੇ ਤਾਂ ਕਹਿਣ ਦੇ ਭਾਜੀ।
ਕੀ ਚਾਹੁੰਦੇ, ਕੀ ਹੁੰਦੇ, ਕੀ ਕਹਿਣਾ ਚਾਹੁੰਦੇ?
ਮੁੰਡੇ ਮੈਂ
ਗੁਜ਼ਾਰਾ ਕਿਤੇ ਠੰਡ ਦੇ ਵਿੱਚ ਤੁਸੀਂ, ਮੈਂ ਪਤਾ ਲੱਗਾ ਬਾਹਰ ਹੀ ਕਰਦੇ।
ਹਾਂਜੀ ਹਾਂਜੀ, ਬਾਹਰ ਹੀ ਪਾਈ ਹੋਈ ਕੋਈ ਨਾ ਭਾਈ, ਉਹ ਖੁਦ ਉੱਥੇ ਮੰਜਾ ਰੱਖਾ ਜਿਹੜਾ।
ਬਾਹਰ ਹੀ ਗੁਜ਼ਾਰਾ ਕਰਦੇ?
ਹਾਂਜੀ।
ਠੰਡ ਦੇ ਵਿੱਚ?
ਹਾਂਜੀ, ਠੰਡ 'ਚ।
ਠੰਡ ਨਹੀਂ ਲੱਗਦੀ ਤੁਹਾਨੂੰ?
ਲੱਗਦੀ ਤਾਂ ਜੀ ਬਹੁਤ ਦਿਨ, ਕੀ ਕਰੀਏ, ਕਰਨਾ ਹੀ ਪੈਣਾ ਟਾਈਮ ਪਾਸ। ਨਹੀਂ ਜਾਂਦੇ, ਸਾਡੇ ਵਾਸਤੇ ਗਰਮੀ ਚੰਗੀ।
ਠੰਡ ਪੈ ਰਹੀ ਹੈ।
ਹਾਂਜੀ ਹਾਂਜੀ, ਹੁਣ ਪੰਜ ਸੌ ਰੁਪਏ ਦੇ ਵਿੱਚ ਕੀ, ਤਿੰਨ ਸੌ ਤੇ ਕਿਰਾਇਆ ਚਲ ਗਿਆ, ਦੋ ਸੌ ਰੁਪਏ ਦੇ ਬਚਤ ਕੀ ਹੋਊਗਾ? ਦੋ ਸੌ ਸਬਜ਼ੀ ਆਊਗੀ, ਕੀ ਕੀ ਆਊਗਾ ਦੋ ਸੌ ਰੁਪਏ ਦੇ ਵਿੱਚ? ਕਿਰਾਇਆ ਤੇ ਡੇਲੀ ਦੇਣਾ ਪੈਣਾ ਤਿੰਨ ਸੌ ਰੁਪਏ, ਤੇ ਇਸ ਤੋਂ ਸਿਵਾਏ ਹੋਰ ਕੋਈ ਮੈਂ ਕਰ ਨਹੀਂ ਸਕਦਾ।
ਸਰਟੀਫਿਕੇਟ ਬਣਾ ਹੈਂਡੀਕੈਪ?
ਹੈਗਾ। ਹੂੰ।
ਉਹ ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ?
ਉਹ ਉਹ
ਆਹ ਦਸ ਜੀ ਹੈ, ਦੋ ਸੌ ਰੁਪਏ ਨਾਲ ਗੁਜ਼ਾਰਾ ਕਰਦੇ।
ਹਾਂਜੀ ਹਾਂਜੀ, ਗੱਲ ਤੇ ਇਹੀ ਆ ਗਈ ਨਾ, ਛਾਲ ਕਰਕੇ ਸਵਾਰੀ ਉਹ ਜੀ ਨਹੀਂ ਨਿਕਲਦਾ, ਕੰਮ ਵੀ ਨਹੀਂ ਤੁ- ਤੁਰਨ ਡਿਆ।
ਪਰ ਠੰਡ 'ਚ ਬਜ਼ੁਰਗ ਸਰੀਰ ਹੈ।
ਹਾਂਜੀ, ਬਜ਼ੁਰਗ ਸਹੀ ਹੈ। ਉਸ
ਕਿੱਥੋਂ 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 ਤੱਕ ਜਾਂਦੇ ਫਿਰ ਇਹ ਰਕਸ਼ਾ ਲੈ ਕੇ?
ਸ਼ਹਿਰ ਸ਼ਹਿਰ ਚ ਜਾਈਦਾ ਲੋਕਲ, ਬਾਹਰ ਤੇ ਕੋਈ ਜਾਂਦੇ ਨੇ, ਬੈਟਰੀਆਂ ਖਤਮ ਹੋ ਜਾਂਦੀਆਂ ਬਾਹਰ ਤੇ ਚੱਲੇ ਆ, ਫਿਰ ਉਹ ਟਾਈਮ ਨਹੀਂ ਪਾਸ ਹੁੰਦਾ, ਫਿਰ ਛੇਤੀ ਚਾਰਜ ਕਰਨਾ ਪੈਂਦਾ। ਇੱਥੋਂ ਚਾਰ ਕਿਲੋਮੀਟਰ ਸਾਨੂੰ ਬਟਾਲਾ ਵਾ।
ਹਾਂਜੀ।
ਚਾਰ ਚਾਰ ਅੱਠ ਤੇ ਅੱਠਾਂ ਕਿਲੋਮੀਟਰ ਦੇ ਵਿੱਚ ਅਸੀਂ ਆਉਣ ਜਾਣ ਹੋਏ ਸਾਡਾ ਤਾਂ ਉੱਦਾਂ ਹੀ ਬੈਟਰੀ ਖਤਮ ਹੋ ਜਾਂਦੀ, ਉਹ ਵੀ ਸਾਲ ਦੇ ਵਿੱਚ ਇੱਦਾਂ।
ਘਰ ਵੀ ਤੁਹਾਡੇ ਹਾਲਾਤ ਦੇਖੇ, ਪਰ ਇਹਨੂੰ ਚਾਰਜ ਵੀ ਕਰਨਾ ਫਿਰ ਕਿਸ ਤਰ੍ਹਾਂ ਕਿੱਦਾਂ ਗੁਜ਼ਾਰਾ?
ਹਾਂਜੀ ਹਾਂਜੀ।
ਉੱਪਰੋਂ ਠੰਡ ਦੇ ਵਿੱਚ ਚਲਾਉਣਾ।
ਹਾਂਜੀ, ਮੁਸ਼ਕਿਲ ਆਈ।
ਚਲਾਉਣ ਲੱਗੇ ਠੰਡ ਨਹੀਂ ਲੱਗਦੀ?
ਲੱਗਦੀ ਹੈ ਬੜੀ ਬੜੀ ਮੁਸ਼ਕਿਲ ਨਾਲ, ਕੀ ਕਰੀਏ, ਮਜਬੂਰੀ ਨੂੰ ਜਾਣਾ ਹੀ ਪੈਂਦਾ।
ਲੱਗਦੇ ਨਹੀਂ। ਅਪੀਲ ਕਰ ਸਕਦੇ ਲੋਕਾਂ ਨੂੰ ਵੀ ਮੇਰੀ ਮਦਦ ਕਰੋ, ਮੇਰਾ ਪਰਿਵਾਰ ਤੇ ਮੇਰਾ ਰਕਸ਼ਾ ਆਪਣਾ ਹੀ ਹੋਵੇ ਕਿਤੇ।
ਹਾਂ। ਹਾਂਜੀ, ਮਹਾਰਾਜ ਕਰੇਗਾ ਕਿ ਕਿਰਪਾ ਕਰੋਗੇ ਤੇ ਫਿਰ ਹੀ ਵਾਹਿਗੁਰੂ ਹੋਏਗੀ ਕਿਰਪਾ ਤੇ ਫੇਰ ਹੀ ਹੈ ਨਾ, ਰਕਸ਼ਾ ਆਪਣਾ ਹੈਗਾ ਤੇ ਫੇਰ ਆ। ਫਿਰ
ਪਿੰਡ ਵਾਸੀਆਂ ਦਾ ਸਹਿਯੋਗ ਹੈਗਾ।
ਹੈਗਾ ਸਰਪੰਚ ਹੋਣਾ।